ਵਾਹਿਗੁਰੂ, ਸਤਿਨਾਮ ਵਾਹਿਗੁਰੂ।
Sri Guru Granth Sahib Ji ਦੀਆਂ ਹੋਈਆਂ ਬੇਅਦਬੀਆਂ ਦੇ ਜ਼ਖਮ ਹਲੇ ਅੱਲੇ ਹੀ ਨੇ ਕਿ ਲੁਧਿਆਣਾ ਦੇ ਪਿੰਡ ਘਲੋਟੀ 'ਚ ਹੁਣ ਇੱਕ ਅਜਿਹਾ ਵਾਕਿਆ ਹੋਇਆ ਹੈ ਜਿਸ ਨੇ ਸਿੱਖ ਹਿਰਦਿਆਂ ਨੂੰ ਤਾਰ-ਤਾਰ ਕਰਕੇ ਰੱਖ ਦਿੱਤਾ ਹੈ। ਅਸਲ 'ਚ ਪਿੰਡ 'ਚ ਬਣੇ ਸ਼੍ਰੀ ਗੁਰੂ ਰਵਿਦਾਸ ਜੀ ਗੁਰਦੁਆਰਾ ਸਾਹਿਬ ਵਿੱਚ Sri Guru Granth Sahib Ji ਦੇ ਪਾਵਨ ਸਰੂਪ ਅਗਨ ਭੇਟ ਹੋ ਗਏ ਨੇ। ਘਟਨਾ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਪਿੰਡ ਦੇ ਇੱਕ ਬੱਚੇ ਦੀ ਡਿਊਟੀ ਲਗਾ ਕੇ ਕਿਸੇ ਕੰਮ ਗਏ ਹੋਏ ਸੀ। ਸਵੇਰੇ ਜਦੋਂ ਬੱਚੇ ਨੇ ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਖੋਲ੍ਹਿਆ ਤਾਂ ਉੱਥੇ ਅੱਗ ਲੱਗੀ ਹੋਈ ਸੀ, ਜਿਸ ਵਿੱਚ ਗੁਰੂ ਸਾਹਿਬ ਦੇ ਪਾਵਨ ਸਰੂਪ ਅਗਨ ਭੇਟ ਹੋ ਗਏ।
ਬਹੁਤ ਵੱਡੀ ਦੁਖਦਾਈ ਘਟਨਾ ਹੈ, ਨਾ ਬਰਦਾਸ਼ਤ ਕਰਨ ਯੋਗ ਹੈ, ਜਿਸ ਨਾਲ ਸਾਰੀਆਂ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ ਨੇ। ਇਹ ਦੁਖਦਾਈ ਘਟਨਾ ਤਾਂ ਮੈਂ ਅਨੁਭਵ ਕਰਦਾ ਕਿ ਕਾਰਨ ਇਹ ਵੀ ਗ੍ਰੰਥੀ ਸਿੰਘ ਜਿਹੜਾ ਉਹ ਛੁੱਟੀ ਚਲਿਆ ਗਿਆ ਅਤੇ ਪਿੰਡ ਦੇ ਕਿਸੇ ਬੱਚੇ ਨੂੰ ਕਹਿ ਗਿਆ ਵੀ ਤੁਸੀਂ ਸ਼ਾਮ ਦੇ ਨਿਤਨੇਮ ਕਰਕੇ ਰਹਿਰਾਸ ਦਾ ਪਾਠ ਤੋਂ ਬਾਅਦ ਮਹਾਰਾਜ ਦੀ ਸੇਵਾ ਕਰ ਦੇਣੀ ਅਤੇ ਸਵੇਰ ਨੂੰ ਪ੍ਰਕਾਸ਼ ਕਰ ਲੈਣੇ। ਉਹ ਜਿਹੜਾ ਬੱਚਾ ਸੀ ਉਹ ਇੱਥੋਂ ਸੇਵਾ ਕਰਕੇ ਚਲੇ ਗਏ ਅਤੇ ਸਵੇਰੇ 4:30 ਵਜੇ ਆ ਕੇ ਲੋਕ ਖੋਲ੍ਹਿਆ ਮੇਨ ਦਰਵਾਜ਼ੇ ਦਾ ਅਤੇ ਸਾਰੀ ਘਟਨਾ ਵਾਪਰੀ ਹੋਈ ਸੀ ਅਤੇ ਬਹੁਤ ਹੀ ਦੁਖਦਾਈ ਘਟਨਾ ਹੈ। ਇਹ ਸਾਰੀ ਜਿਹੜੀ ਕਾਰਵਾਈ ਹੈ ਉਹ ਪ੍ਰਧਾਨ ਸਾਹਿਬ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ ਉਹਨਾਂ ਦੇ ਧਿਆਨ ਵਿੱਚ ਲਿਆ ਦਿੱਤੀ ਗਈ ਹੈ ਅਤੇ SGPC ਦੇ ਚੀਫ ਸਕੱਤਰ ਡਾਕਟਰ ਰੂਪ ਸਿੰਘ ਨੂੰ ਵੀ ਦੱਸਿਆ ਗਿਆ। ਹੁਣ ਇਹਦਾ ਡਿਸੀਜਨ ਜਿਹੜੇ ਇੱਥੇ ਸਰਦਾਰ ਰਘਬੀਰ ਸਿੰਘ ਜੀ ਸਹਾਰਾ ਮਾਜਰਾ ਸਾਹਿਬ ਜਿਹੜੇ ਮੈਂਬਰ ਨੇ ਸਾਡੇ ਇੱਥੋਂ ਇਸ ਇਲਾਕੇ ਦੇ, ਅਤੇ ਉਹ ਸਾਰਾ ਅਸੀਂ ਉਹਨੂੰ ਸਾਰਾ ਜੋ ਗੁਰ ਮਰਿਆਦਾ ਹੈ ਉਹਦੇ ਅਨੁਸਾਰ ਅਸੀਂ ਅੰਗੀਠਾ ਸਾਹਿਬ ਜਿਹੜਾ ਇਹਨੂੰ ਸੰਭਾਲ ਕੇ ਸ਼੍ਰੀ ਗੋਇੰਦਵਾਲ ਸਾਹਿਬ ਭੇਜਾਂਗੇ ਪਾਲਕੀ ਵਾਲੀ ਗੱਡੀ ਦੇ ਰਾਹੀਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ, ਅਤੇ ਜਿਹੜੀ ਚਾਰ ਸਰੂਪ ਮਹਾਰਾਜ ਜੀਆਂ ਦੇ ਨੇ ਉਹ ਗੁਰਦੁਆਰਾ ਚੋਲਾ ਸਾਹਿਬ ਕਢਾਣੀ ਵਿਖੇ ਭੇਜ ਦਿੱਤੇ ਜਾਣਗੇ ਅਤੇ ਆਉਂਦੇ ਇੱਕ ਦੋ ਦਿਨਾਂ ਦੇ ਅੰਦਰ ਹੀ ਸਾਰੀ ਇਸ ਜਿਹੜੀ ਇਮਾਰਤ ਹੈ ਇਸ ਨੂੰ ਸਾਰਾ ਧੁਆਈ ਕਰਵਾ ਕੇ ਪਸ਼ਚਾਤਾਪ ਦੇ ਲਈ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਾ ਕੇ ਭੋਗ ਪਾਏ ਜਾਣਗੇ।
ਪਿੰਡ 'ਚ ਵਾਪਰੀ ਇਸ ਦੁਖਦਾਈ ਘਟਨਾ ਤੋਂ ਬਾਅਦ ਹੁਣ ਗ੍ਰੰਥੀ ਸਿੰਘ ਅਤੇ ਗੁਰਦੁਆਰਾ ਕਮੇਟੀ ਖਿਲਾਫ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ।
ਉਹ ਕਾਨੂੰਨੀ ਪ੍ਰਕਿਰਿਆ ਅਨੁਸਾਰ ਪੁਲਿਸ ਵਿਭਾਗ ਕਰ ਰਿਹਾ ਜੀ, ਜੋ ਕਰਨਗੇ। ਅਸੀਂ ਵੀ ਕਿਹਾ ਉਹਨਾਂ ਨੂੰ ਵੀ ਉਹਨਾਂ 'ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਜਿਨ੍ਹਾਂ ਲੋਕਾਂ 'ਤੇ ਜਿਨ੍ਹਾਂ ਬੰਦਿਆਂ ਨੇ ਦੋਸ਼ੀ ਪਾਏ ਜਾਣਗੇ, ਜਿਨ੍ਹਾਂ ਨੇ ਕੋਈ ਅਣਗਹਿਲੀ ਕੀਤੀ ਹੈ, ਜੇ ਇਹਨਾਂ 'ਤੇ ਕਾਰਵਾਈਆਂ ਨਾ ਕੀਤੀਆਂ ਗਈਆਂ ਅਤੇ ਨਾ ਇਹਨਾਂ 'ਤੇ ਪਰਚੇ ਦਰਜ ਕੀਤੇ ਗਏ, ਨਾ ਕਾਨੂੰਨੀ ਕਾਰਵਾਈ ਹੋਈ, ਕਿਉਂਕਿ Sri Guru Granth Sahib ਨੂੰ ਜਾਗਦੀ ਜੋਤ ਪ੍ਰਗਟ ਕਰਾਂਗੇ ਦੇਹ ਮੰਨਦੇ ਆ ਨਾ, ਤੇ ਇਸ ਕਰਕੇ ਇਹਨਾਂ ਤੇ ਜ਼ਰੂਰ ਕਾਰਵਾਈ ਕਰਨੀ ਬਣਦੀ ਤੇ ਕੀਤੀ ਜਾਊਗੀ।
ਜਿਹੜੀ ਕਿ ਇਸ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਕਮੇਟੀ ਤੇ ਵੀ ਕੋਈ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਬਿਲਕੁਲ ਕੀਤੀ ਜਾਊਗੀ, ਬਿਲਕੁਲ ਕੀਤੀ ਜਾਊਗੀ, ਬਿਲਕੁਲ ਕੀਤੀ ਜਾਊਗੀ, ਤਾਂ ਕਿ ਅੱਗੇ ਤੋਂ ਇਹ ਘਟਨਾ ਨਾ ਵਾਪਰੇ।
ਫਿਲਹਾਲ ਐਸਜੀਪੀਸੀ ਵੱਲੋਂ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਨੂੰ ਗੁਰੂ ਮਰਿਆਦਾ ਅਨੁਸਾਰ ਜਲ ਪ੍ਰਵਾਹ ਕਰਨ ਲਈ ਸ਼੍ਰੀ ਗੋਇੰਦਵਾਲ ਸਾਹਿਬ ਭੇਜ ਦਿੱਤਾ ਗਿਆ ਹੈ। ਪਰ ਇਸ ਘਟਨਾ ਤੋਂ ਬਾਅਦ ਪਿੰਡ ਵਿੱਚ ਰੋਸ ਅਤੇ ਗੁੱਸੇ ਦੀ ਲਹਿਰ ਦੌੜ ਗਈ ਹੈ ਅਤੇ ਸਿੱਖ ਸੰਗਤਾਂ ਇਸ ਅਣਗਹਿਲੀ ਲਈ ਪਿੰਡ ਦੇ ਗ੍ਰੰਥੀ ਸਿੰਘ ਖਿਲਾਫ ਕਾਰਵਾਈ ਦੀ ਮੰਗ ਕਰ ਰਹੀਆਂ ਨੇ। ਖੰਨਾ ਤੋਂ ਕਨਵਿੰਦਰ ਢਿੱਲੋਂ, Punjabi lok channel.